ਇਹ ਕੀ ਬਣ ਰਿਹਾ ਵਾ ਸੰਦੀਪ ਕੌਰ?
ਇਹ ਬਣ ਰਿਹਾ ਬੇਸਨ ਦਾ।
ਅੱਜ ਸਾਡੇ ਹੈੱਡ ਸ਼ੈਫ ਆਪ ਕਿਚਨ ਚ ਆਏ ਨੇ।
ਹਾਂ, ਵੇਖੀ ਅੱਜ ਮੈਂ ਬਣਾ
ਅੱਜ ਵੇਖੀ ਹਰਮਨ ਨੂੰ ਸਾਥ ਸਾਈਡ ਤੇ ਕਰਤਾ, ਕਹਿੰਦੀ
ਭਾਵੇਂ ਤਵੇ ਨਾਲੋਂ ਚਿੱਲਾ ਲਿੱਤਾ ਹੀ ਨਾ।
ਉਹ ਗੱਲ ਬਾਅਦ ਦੀ ਆ, ਤਵੇ ਨਾਲ ਚਿੱਲਾ ਲਿੱਤੀ। ਹਾਂ, ਉਹ ਹਰਮਨ ਲਾ ਲੂਗੀ, ਪਰ ਚਿੱਲਾ ਅੱਜ ਬਣ ਜਾਣਾ, ਵੇਖੀ ਚੱਲਿਓ ਕੀ ਬਣਦਾ ਚਿੱਲਾ। ਇਧਰ ਹਰਮਨ ਨੇ ਗੰਢੇ ਕਰ ਲਏ ਗ੍ਰੈਂਡ।
ਖਾਲੀ ਹੋ ਜਾਣੇ ਹਰਮਨ, ਜਾਂ ਤਾਂ ਅੱਜ ਖਾ ਲਾਂਗੇ ਤੇ ਜਾਂ ਜਮਾ ਜਮਾ ਬਹਿ ਜਾਂਗੇ।
ਇਧਰ ਸਾਡੇ ਬ੍ਰੈਡ ਵੀ ਤਿਆਰ ਆ।
ਕਿੱਥੇ ਆ?
ਹਾਏ ਹਾਏ, ਹਰੀਆਂ ਮਿਰਚਾਂ ਇੰਨਾ ਐਵੇਂ ਖਾਵਾਂਗੇ ਆਪਾਂ?
ਹੋਰ।
ਕਾਲੀਆਂ ਮਿਰਚਾਂ ਪਾ ਲੈਣੀਆਂ।
ਕਿੱਥੇ ਆ? ਹਾਂ, ਕਾਲੀਆਂ ਮਿਰਚਾਂ।
ਆ ਵੇ ਵੇਲਾ ਤੂੰ ਘਰੇ ਤੈਨੂੰ ਸਮਾਨ
ਆ ਵੇ ਮੰਦੀ ਉਹ।
ਆ ਵੇ ਰੱਖਿਆ ਇੱਧਰ।
ਉਹ ਪਈ ਹਾਂ।
ਸਮਾਨ ਦਾ ਕਿਉਂ ਨਹੀਂ ਪਤਾ? ਸਮਾਨ ਤਾਂ ਸਾਰਾ ਹੀ ਪਤਾ। ਮੈਂ ਕਿਹਾ ਲੂਣ ਵੀ ਇਹਦੇ ਵਿੱਚ।
ਥੋੜਾ ਲੂਣ ਉਂਝ ਵੀ ਪਾ ਲੈਣਾ ਸੀਗਾ ਇਹ ਚ ਥੋੜਾ ਹੋਣਾ।
ਇੰਨੀਆਂ ਬਹੁਤ ਆ ਨਾ।
ਬਹੁਤ ਆ ਬਸ, ਆਪਾਂ ਵੀ ਇੰਨੀਆਂ ਕਾਲੀਆਂ ਖਾ ਕੇ ਕਿੱਥੇ ਆਣਾ।
ਆਪਾਂ ਟੇਸਟ ਕਰ ਲਾਂਗੇ ਬਾਅਦ ਚ ਪਾਉਣ ਤੋਂ ਪਹਿਲਾਂ, ਲੂਣ ਨਾਲ ਕਿੰਨਾ, ਇੱਕ ਵਾਰੀ ਘੱਟ ਪਾ ਲੈਂਦੇ ਆ। ਹੋਰ ਨਾ ਲੂਣ ਨਾਲ ਕਰਕੇ ਬਹਿ ਜੀਏ। ਲਿਆਓ ਪਾਣੀ।
ਖਿਚੜੀ ਨਹੀਂ, ਚੌਲ, ਖਿਚੜੀ ਨਹੀਂ ਸੀ।
ਹੈ?
ਖਿਚੜੀ ਚ ਲੂਣ ਸੀਗਾ।
ਲਿਆ ਨਹੀਂ ਸਟਾਰ ਬਾਗ ਵਾਲਾ ਕੱਪ ਭਰ ਕੇ ਪਾਣੀ, ਇਹ ਕਹਿੰਦਾ ਵਾ।
ਇਹ ਪਹਿਲਾਂ ਉਹ
ਇਹ ਹਰਮਨ ਦੇ ਘਰ ਵਾਲੇ ਦਾ।
ਇਹਨੇ ਸ਼ਹਿਦ ਘੋਲ ਕੇ ਉਹਨੇ
ਓਹੋ, ਉਹਨੇ ਸ਼ਹਿਦ ਪਾਇਆ ਇਹਦੇ ਵਿੱਚ।
ਆਪਾਂ ਤਾਂ ਮਿੱਠਾ ਪੀਣਾ ਨਹੀਂ।
ਘਿਓ ਲਿਆਓ।
ਦੇਸੀ, ਉਹ ਵੀ ਥੋੜਾ ਜਿਹਾ ਹੀ ਲਾਉਣਾ।
ਬਰੱਸ਼ ਲਿਆ ਹਰਮਨ, ਉਹਦੇ ਨਾਲ ਵਧੀਆ ਰਹਿੰਦਾ ਵਾ।
ਆਹ ਵੇ ਬਰਸ਼ ਪਿਆ ਵੱਡਾ ਹਰਾ।
ਘੱਟ ਲੱਗਦਾ ਵਾ ਵੱਡੇ ਉਹ ਕਰਕੇ।
ਜਾਂ ਪਹਿਲਾਂ ਤੋਂ ਮਾੜੇ ਗਰਮ ਕਰ ਦੇ ਤਾਂ ਜੋ ਬਰਸ਼ ਨਾਲ ਲਾਉਣਾ ਪੜਦਾ।
ਇਹ ਸਾਡੇ ਘਰ ਦਾ ਬਣਿਆ ਹੋਇਆ ਦੇਸੀ ਘਿਓ, ਚੈੱਕ ਕਰ ਸਕਦੇ ਤੁਸੀਂ, ਦੇਸੀ ਘਿਓ ਘਰ ਦਾ ਬਣਿਆ ਹੋਇਆ। ਸੀ ਬਾਹਲਾ ਵੀ ਨਾ ਪਾਣੀ ਪਾਈ, ਗਾੜਾ ਗਾੜਾ ਜਿਹਾ ਰੱਖੀ, ਫੇਰ ਹੀ ਉਹਨੇ ਖੜਨਾ ਉੱਥੇ। ਇਹਦੇ 'ਚ ਤਾਂ ਨਹੀਂ ਘਿਓ ਪਾਉਣ ਦੀ ਲੋੜ ਪੈਂਦੀ?
ਨਹੀਂ, ਇਹਦੇ ਚ ਤਾਂ ਨਹੀਂ ਪਾਉਂਦੇ ਹੋਣੇ। ਪਹਿਲੀ ਆਪਣਾ ਪਹਿਲਾ ਚਾਂਸ ਆ।
ਡਾਈਟ ਤੇ।
ਨਹੀਂ ਤੇ ਆਪਾਂ ਬਣਾਉਣ ਵੀ ਪਹਿਲੀ ਵਾਰ ਲੱਗੀਆਂ ਐਵੇਂ ਕਿਤੇ।
ਉਹਨੇ ਬਣਾਇਆ ਦੀਦੀ ਨੇ, ਤਾਂ ਹੀ ਤਾਂ ਕਿਹਾ।
ਨਹੀਂ, ਦੀਦੀ ਨੇ ਬਣਾਇਆ ਤੇ।
ਕਦੋਂ ਬਣਾਇਆ ਦੀਦੀ? ਪਹਿਲੀ ਵਾਰ ਹੀ ਹੂੰ।
ਮੈਂ ਬਣਾਇਆ।
ਤੂੰ ਬਣਾਇਆ?
ਅੱਛਾ ਚੱਲ, ਤੈਨੂੰ ਤਾਂ ਪਤਾ ਨਾ ਕਿੰਨਾ ਕੁ ਨਾ।
ਇਹ ਪਤਲਾ ਕਰ।
ਮੈਨੂੰ ਐਂ ਤਾਂ ਪਤਾ ਵੀ ਪਤਲਾ ਕਰਕੇ ਪੇਸਟ ਕਰਕੇ ਉਹ
ਪੇਸਟ ਕਰਨਾ।
ਕੜਛੀ ਨਾਲ ਪਾਉਣਾ ਉੱਤੇ ਘਿਓ ਲਾ ਕੇ ਬਸ, ਬਾਅਦ ਚ ਉਹ ਆਪੇ ਉੱਠ ਖੜਦਾ ਤਾਂ ਜੇ ਇਹਨੂੰ ਫਿਰ ਉਹਨੂੰ ਖਾ ਲਓ।
ਉੱਠ ਕਰਦਾ ਤਾਂ ਪਹਿਲਾਂ ਬਹਿ ਜਾਂਦਾ।
ਪਹਿਲਾਂ ਬਹਿ ਜਾਂਦਾ।
ਫਿਰ ਉਹ ਇਨੋ ਪਾਉਂਦੇ ਆ ਤਾਂ ਉਹ ਉੱਠਦਾ। ਇਨੋ ਨਹੀਂ ਪਾਉਣੀ ਆਪਾਂ।
ਟੇਸਟ ਖਰਾਬ ਹੋ ਗਿਆ ਬਾਅਦ ਚ।
ਇੰਨਾ ਵੇਸਣ ਵੀ ਖਰਾਬ ਹੋ ਗਿਆ।
ਤੈਨੂੰ ਦੱਸਿਆ ਅੱਜ ਜਾਂ ਤਾਂ ਚਿਲਾ ਤੇ ਜਾਂ ਫਿਰ।
ਸੰਦੀਪ, ਗਿਲਟੀ ਨਾ ਕੋਈ ਰਵੇ ਆ ਉਹਦੇ ਵਿੱਚ।
ਨਹੀਂ, ਗਿਲਟੀ ਨਹੀਂ ਰਹਿੰਦੀ।
ਐ ਪੂਰਾ ਵਧੀਆ ਹੋਣਾ ਚਾਹੀਦਾ, ਥੋੜਾ ਹੋਰ ਪਾਣੀ ਪੈਣਾ ਹਨਾ ਜੇ ਕਿ ਨਹੀਂ?
ਥੋੜਾ ਜਿਹਾ ਪਾ ਲਈਏ ਬਸ।
ਮੈਂ ਕਹਿੰਦੀ ਪਾਣੀ ਨਾਲੋਂ ਤਾਂ ਦਹੀਂ ਪਾ ਲੈਂਦੀ ਆ ਥੋੜਾ ਜਿਹਾ। ਉਹ ਨਹੀਂ, ਉਹਦੇ ਨਾਲ ਛੇਤੀ ਬਣੂ, ਵਧੀਆ ਬਣੂਗਾ।
ਦਹੀਂ ਆਪਾਂ ਉਵੇਂ ਖਾਵਾਂਗੇ ਨਾਲ।
ਬਹੁਤ ਹੀ ਕੱਪੜਿਆਂ ਦਾ ਵੇਖਣਾ ਹੀ ਪੈਣਾ ਬਣੇ।
ਇੱਥੇ ਹੀ ਹੁੰਦੇ।
ਸੰਦੀਪ ਨੇ ਆਸਤਾ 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 ਤਾਂ ਸਰਾਣੇ ਰੱਖੇ ਆਪਦੇ, ਜਿਵੇਂ ਪਤਾ ਨਹੀਂ ਕਿੰਨੀ ਕੁ ਜੰਗ ਲੜਦੀ ਆ।
ਨਹੀਂ, ਆਹ ਠੀਕ ਆ ਹਰਮਨ, ਇੰਨਾ ਪਤਲਾ ਵਾ। ਕਿੰਨਾ ਤੇ ਮਾਰਨਾ ਸੀ?
ਚਿੱਟੇ ਸਕੂਲ।
ਲੱਭਣਾ ਪੈਣਾ ਭੈਣੇ ਤੈਨੂੰ।
ਥੋੜੀ ਹਰੀਆਂ ਕਾਲੀਆਂ ਮਿਰਚਾਂ ਘੱਟ।
ਹੁਣ ਵੇਖੋ ਟੇਸਟ ਕਰਕੇ ਲੂਣ ਮਿਰਚ।
ਨਹੀਂ, ਠੀਕ ਆ। ਇਹਨੂੰ ਟੇਸਟ ਕਰਕੇ ਵੇਖ ਹਰਮਨ।
ਤੂੰ ਵੀ ਕਰ ਲੈਣਾ ਲੂਣ ਮਿਰਚ ਕਿਵੇਂ, ਆਪਾਂ ਫਿਰ ਉਵੇਂ ਪਾ ਲਾਂਗੇ।
ਮੇਰਾ ਤਾਂ ਲੂਣ ਘਟਿਆ ਹੀ ਰਹਿੰਦਾ ਹਮੇਸ਼ਾ।
ਵੇਖ ਲਓ।
ਠੀਕ ਆ।
ਹੈ, ਆ ਕੀ ਆ?
ਬਸ।
ਪਤਾ ਤਾਂ ਲੱਗੇ ਕਾਲੀ ਮਿਰਚ ਪਾਈ। ਹੁਣ ਪਾ ਤਾਂ ਦਿੱਤੀ ਕਾਲੀ ਮਿਰਚ ਪਹਿਲਾਂ।
ਚਿਲੀ ਫਲੇਕਸ ਪਾਓ ਵਿੱਚ।
ਥੋੜੀ ਹੋਰ ਪਾਈ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਇਹ ਆਪਾਂ ਉੱਤੇ ਪਾ ਲਾਂਗੇ ਆਪਦੇ ਆਪਦੇ ਤੇ।
ਆਹ ਨੂਨ ਠੀਕ ਸੀ?
ਹਾਂ, ਲੂਣ ਥੋੜਾ ਜਿਹਾ ਠੀਕ ਸੀ ਆ ਨਾਲ, ਸਹੀ ਹੈ, ਸਹੀ।
ਇੰਨਾ ਬਾਹਲਾ ਵੀ ਨਹੀਂ।
ਬਾਹਲਾ ਵੀ ਲੂਣ ਬੀਪੀ ਹਾਈ ਹੋ ਜਾਣਾ।
ਚਲ ਘਿਓ ਲਾਓ ਇਹਦੇ ਤੇ। ਦੇਖਦੇ ਹਾਂ ਅੱਜ ਆਪਣਾ ਚਿੱਲਾ ਜਿਹਾ ਪੈਣ ਜਾਂਦਾ।
ਜਾਂ ਤਾਂ ਅੱਜ ਚਿੱਲਾ ਬਣੂਗਾ ਤੇ ਜਾਂ ਵੇਸਣ ਮੱਝਾਂ ਅੱਗੇ ਜਾਊਗਾ। ਅੱਜ ਇੱਕ ਚੀਜ਼ ਬਣੂਗੀ। ਪਾ ਦੇ ਚਿੱਲਾ ਉੱਤੇ। ਗੋਲ ਗੋਲ ਬਣਾਈ ਸੋਹਣਾ ਜਿਹਾ।
ਗੋਲ ਗੋਲ ਹੀ ਬਣਾਉਂਗੀ, ਚੁੱਪ ਕਰੋ।
1, 2, 3, ਗੋ।
ਹੱਸਦਾ ਐ ਨੀਗਾ।
ਪਤਲਾ ਪਤਲਾ ਇਹਨੂੰ ਉਹਦੇ ਨਾਲ ਕਰਨਾ।
ਫਲਾਓ, ਫਲਾਓ, ਫਲਾਓ ਇਹਨੂੰ, ਫਲਾਓ, ਫਲਾਓ, ਫਲਾਓ। ਛੇਤੀ ਫਲਾ ਦੋ ਚਮਚੇ ਨਾਲ, ਚਮਚੇ ਨਾਲ।
ਐ ਨਹੀਂ ਪਾਈਦਾ, ਵਿਚਾਲੇ ਕੱਟ ਹੁੰਦਾ ਨਾ ਬਾਅਦ ਚ।
ਆਹ ਕੀ ਕਰਤਾ?
ਐ ਨਹੀਂ ਕਰਨਾ।
ਐਡਾ ਚਿੱਲਾ ਬਣਾਉਣਾ ਸੀ।
ਪਤਲਾ ਪਤਲਾ ਕਰ।
ਤੇਲ ਤਾਂ, ਘਿਓ ਤਾਂ ਇੰਨਾ ਇਹਨੇ ਲਾਇਆ ਨਹੀਂ।
ਹਾਂ, ਘਿਓ ਨਹੀਂ ਨਾ ਲੱਗਾ ਥੱਲੇ ਘਿਓ।
ਨਹੀਂ ਨਹੀਂ, ਓਵੇ ਤਾਂ ਘਿਓ ਲੱਗਾ ਵਾ।
ਇਹਨੂੰ ਪਤਲਾ ਕਰਕੇ।
ਤੂੰ ਪੇਸਟ ਜ਼ਿਆਦਾ ਪਾਤਾ, ਇੰਨਾ ਘਿਓ ਤਾਂ ਪਾਇਆ ਹੀ ਨਹੀਂ। ਇਹ ਸਾਈਡਾਂ ਤੇ ਘਿਓ ਸੱਟ ਦੇ, ਸਾਈਡਾਂ ਤੇ ਘਿਓ ਸੱਟ ਦੇ।
ਘਿਓ ਪਾ ਦੇਣਾ ਥੋੜਾ ਥੋੜਾ ਤੇ ਉਹਦੇ ਨਾਲ
ਫਿਰ ਉਹ ਉੱਠ ਜੂਗਾ ਆਪਣੇ ਤੋਂ, ਚੱਕਿਆ ਜਾਊਗਾ।
ਕੱਢ, ਜਿਹੜੀ ਵੱਟ ਬਣ ਗਈ ਇੱਧਰ।
ਨਹੀਂ, ਰਹਿਣ ਦੇ, ਕੋਈ ਨਹੀਂ।
ਸਾਈਡਾਂ ਤੇ ਘਿਓ ਪਾ ਕੇ ਨਾ ਫੇਰ ਇਹ ਚੱਕਿਆ ਸੌਖਾ ਜਾਊਗਾ ਹਰਮਨ।
ਚੱਕ ਲਾਂਗੇ ਘਿਓ।
ਸਾਈਡਾਂ ਤੇ ਪਾ ਲਾ।
ਸੰਘਣਾ ਤੁਹਾਡਾ ਪੇਸਟ।
ਤੇ ਤੂੰ ਬਣਾਇਆ।
ਤੇ ਤੁਸੀਂ ਕਿਹਾ ਬਸ ਬਸ ਬਸ।
ਮੈਂ ਤਾਂ ਕਿਹਾ ਸੀ ਪਾਣੀ ਹੋਰ ਪਾ ਲਓ, ਤੁਸੀਂ ਉਦੋਂ ਮੰਨੀਆਂ ਨਹੀਂ ਦੋਵੇਂ ਜਾਣੀਆਂ।
ਮੈਂ ਕਿਹਾ ਸੀ।
ਉਹ ਗੈਸ ਵੀ ਤੇਜ਼ ਕਰਨ ਵਾਲਾ ਥੋੜਾ ਜਿਹਾ।
ਲੱਗ ਲੈਣ ਦੋ ਸੇਕ।
ਆ ਬਾਅਦ ਚ ਥੱਲੋਂ ਸੜਿਆ ਪਿਆ।
ਆ ਆਪਣਾ ਆਖਰੀ ਤੇ ਲਾਸਟ ਵੀ ਹੋ ਸਕਦਾ ਤੇ ਨਹੀਂ ਤੇ ਆਪਾਂ ਰੋਜ਼ ਵੀ ਖਾਣ ਲੱਗ ਸਕਦੇ ਹਾਂ। ਜੇ ਤਾਂ ਘਿਓ ਪਾਤਾ ਹਰਮਨ ਚਾਰ ਚੁਫੇਰੇ ਉਹਦੇ।
ਫਸਟ ਐਂਡ ਲਾਸਟ ਵੀ ਆ, ਨਹੀਂ ਤਾਂ ਵੇਸਣ ਦਾ ਚਿੱਲਾ ਜੇ ਐਰਕੀ
ਬਣਾਉਣਾ ਨਹੀਂ ਆਉਂਦਾ ਆਪਾਂ ਨੂੰ, ਚਲ ਆਪਾਂ ਟਰਾਈ ਕੀਤਾ ਵਾ। ਹਰਮਨ, ਪਾੜ ਨਾ ਇਹਨੂੰ।
ਪਾੜ ਗਿਆ, ਪਾੜ ਗਿਆ, ਪਾੜ ਗਿਆ। ਦੇਖੀ, ਮੇਰੀ ਗੱਲ ਸੁਣ, ਜੇ ਆਪਣੀ ਜਿਮ
ਜੋੜ ਲਾ ਇਹਨੂੰ।
ਪਲਾਸਟਰ ਲਾ, ਸੀਮੈਂਟ ਲਾ।
ਉਹਨੇ ਕਹਿਣਾ ਮੈਂ ਤਾਂ ਕਿਹਾ ਸੀ ਘਿਓ ਘਿਓ ਜਮਾਂ ਨਹੀਂ ਖਾਣਾ।
ਤੇ ਆਪਾਂ ਕਿਹੜਾ ਘਿਓ ਦੇਸੀ ਪਾਇਆ ਥੋੜਾ। ਹੁਣ ਉਹਨੂੰ ਪਕਾਉਣਾ ਤਾਂ ਹੈ, ਜਮਾ ਰੁੱਕ ਕੇ ਕਰਕੇ ਕੀ ਕਰੀਏ। ਹਰਮਨ, ਦੋਵੇਂ ਪਾਸੇ ਪਹਿਲਾਂ ਇਧਰੋਂ ਵੀ ਲਾ।
ਥੋੜੇ ਛੋਟੇ ਪਕਾਈ ਉਹਦੇ ਕਰੇ ਅਮਨ।
ਥੋੜੇ ਛੋਟੇ ਬਣਾ।
ਛੋਟੇ ਬਣਾਵਾਂਗੇ ਤੇ ਉਹ ਕਰ ਲੈ।
ਓਏ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ।
ਸੇਕ ਨਹੀਂ, ਸੇਕ ਚੜਨ ਵਾਲਾ ਹਰਮਨ।
ਸੇਕ ਥੋੜਾ ਚੜਨ ਵਾਲਾ ਤਵੇ ਨੂੰ, ਪਰ ਬਣ ਗਿਆ।
ਕੱਚਾ ਤੁਹਾਡਾ ਹਜੇ। ਪੂਰਾ ਰਾੜ ਕੇ ਬਣਾਈਦਾ।
ਥੋੜਾ ਉਧਰਲੇ ਪਾਸੇ ਵੀ ਘਿਓ ਪਾ ਦੇ, ਆਪੇ ਰੜ ਜੂਗਾ ਚੰਗੀ ਤਰ੍ਹਾਂ।
ਇਹ ਰੜ ਜੂਗਾ ਹੁਣ ਦੂਜਾ ਨਾ ਪੂਰੇ ਸੇਕ ਤੇ। ਬਸ ਚੰਗੀ ਤਰ੍ਹਾਂ।
ਪਲਟੀਆਂ ਮਰਾ ਦੇ ਦੋ।
ਸੇਕ ਦਵਾਈ ਜਾਂਦਾ ਇਹ ਸੇਕ ਚੜ ਲੈਣ ਦੋ। ਤੁਹਾਡੇ ਤਵੇ ਨੂੰ ਸੇਕ ਨਹੀਂ ਚੜਿਆ ਹਜੇ।
ਤੇ ਉਹ ਸਲੋ ਸੀ ਨਾ ਗੈਸ, ਹੁਣ ਤੇਜ਼ ਹੋਇਆ ਗੈਸ।
ਹਲਦੀ ਹੁਲਦੀ ਪਾਈ ਨਹੀਂ ਆਪਾਂ ਨੇ। ਪੂਰਾ ਰਾੜ ਕੇ ਬਣਾਈਦਾ।
ਥੋੜਾ ਉਧਰਲੇ ਪਾਸੇ ਵੀ ਘਿਓ ਪਾ ਦੇ, ਆਪੇ ਰੜ ਜੂਗਾ ਚੰਗੀ ਤਰ੍ਹਾਂ।
ਇਹ ਰੜ ਜੂਗਾ ਹੁਣ ਦੂਜਾ ਨਾ ਪੂਰੇ ਸੇਕ ਤੇ। ਬਸ ਚੰਗੀ ਤਰ੍ਹਾਂ।
ਪਲਟੀਆਂ ਮਰਾ ਦੇ ਦੋ।
ਸੇਕ ਦਵਾਈ ਜਾਂਦਾ ਇਹ ਸੇਕ ਚੜ ਲੈਣ ਦੋ। ਤੁਹਾਡੇ ਤਵੇ ਨੂੰ ਸੇਕ ਨਹੀਂ ਚੜਿਆ ਹਜੇ।
ਤੇ ਉਹ ਸਲੋ ਸੀ ਨਾ ਗੈਸ, ਹੁਣ ਤੇਜ਼ ਹੋਇਆ ਗੈਸ।
ਹਲਦੀ ਹੁਲਦੀ ਪਾਈ ਨਹੀਂ ਆਪਾਂ ਨਾ ਵਿੱਚ।
ਵਧੀਆ ਨਹੀਂ ਪਈ ਹਲਦੀ, ਫਿਰ ਕੱਚੀ ਜੀ ਸਮੈਲ ਜੀ।
ਵੇਸਣ
ਨਹੀਂ ਪੱਕ ਹੀ ਜਾਣੀ ਸੀ, ਸੇਕਾ ਲੱਗ ਜਾਣਾ।
ਵੇਸਣ ਵੀ ਕੱਚਾ ਜਿਹਾ ਹੀ ਆ।
ਇਹ ਤਾਂ ਪਕਾਉਣਾ ਪਊਗਾ, ਹਜੇ ਕੱਚਾ। ਆਪਾਂ ਵੇਸਣ ਵਾਲੀਆਂ ਟਿੱਕੀਆਂ ਨਹੀਂ ਪਕਾਉਂਦੇ ਹੁੰਦੇ ਸੀ? ਕਿੰਨੀਆਂ ਸਵਾਦ ਹੁੰਦੀਆਂ, ਦਹੀਂ ਚ ਪਾ ਕੇ ਖਾਣੀ।
ਹਾਂ, ਮੰਮੀ ਦਹੀਂ ਚ ਪਾ ਕੇ ਦਿੰਦੀ ਹੁੰਦੀ ਸੀ। ਜਿੱਦਣ ਹਰਮਨ ਸਬਜ਼ੀ ਨਹੀਂ ਨਾ, ਮੰਮੀ ਨੇ ਵੇਸਣ ਵਾਲੀ ਟਿੱਕੀਆਂ ਬਣਾ ਕੇ ਦੇ ਦੇਣਾ ਦਹੀਂ ਚ।
ਵੇਸਣ ਵਾਲੀਆਂ ਟਿੱਕੀਆਂ ਬਣਾ ਕੇ ਤਵੇ ਤੇ ਤੇ ਦਹੀਂ ਚ ਪਾ ਲੈਣੀਆਂ।
ਬਹੁਤ ਸਵਾਦ ਲੱਗਦੀਆਂ ਹੁੰਦੀਆਂ, ਉਹ ਤਾਂ ਬਹੁਤ ਸਵਾਦ ਬਣਦੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ।
ਨਾਲ ਸੇਕ ਨਹੀਂ ਚੜਿਆ ਆਪਣਾ ਕੱਚਾ।
ਇਹ ਇਹਨੂੰ ਚਿਲਾ ਕਹਿ ਦਿੰਦੇ ਕਿਉਂਕਿ ਵੱਡਾ ਬਣਦਾ, ਆਪਾਂ ਟਿੱਕੀ ਕਹਿੰਦੇ, ਨਿੱਕੀ ਨਿੱਕੀ ਬਣਦੀ ਸੀ। ਚੀਜ਼ ਤਾਂ ਸੇਮ ਹੀ ਸੀ, ਉਹ ਲੂਣ ਮਿਰਚ ਘੋਲ ਕੇ ਮੰਮੀ ਨੇ ਐ ਸੁੱਟ ਦੇਣੀ ਐ ਬਣਾ ਕੇ। ਚਲੋ ਜੀ, ਅੱਜ ਸਾਡਾ ਚਿਲਾ ਜਾਂ ਤਾਂ ਬਣ ਜੂ ਤੇ ਜਾਂ ਰੜ ਜੂ। ਰੜ ਗਿਆ ਉਧਰਲਾ ਪਾਸਾ, ਇਧਰੋਂ ਵੀ ਰੜ ਲੈ ਇੱਕ ਵਾਰ, ਹਨਾ?
ਇੱਧਰ ਵੀ ਰੜੂੰਗੀ।
ਦੋ ਟੋਟੇ ਤਾਂ ਹੋ ਹੀ ਗਏ, ਦੋਵੇਂ ਪਾਸੇ ਰੜ ਲਾ।
ਤਾਂ ਇਹ ਟੁੱਟੇਗਾ ਤਾਂ ਹੀ ਆ।
ਹਾਂ, ਟੁੱਟ ਗਿਆ।
ਸੇਕ ਪੂਰਾ ਚਾਹੀਦਾ, ਸੇਕ ਨਹੀਂ ਆ।
ਚਲੋ, ਫਸਟ ਸੀਗਾ ਆਪਣੀ ਟਰਾਈ ਅਟੈਂਪਟ।
ਦੂਜੇ ਆਪਾਂ
ਪਹਿਲਾਂ ਖਰਾਬ ਹੋ ਹੀ ਜਾਂਦਾ ਹੁੰਦਾ, ਹੌਲੀ ਹੌਲੀ ਬਣ ਜਾਂਦਾ ਹੁੰਦਾ ਫਿਰ ਸਹੀ।
ਦੂਜੇ ਬਣਾਵਾਂਗੇ।
ਇਹ ਮੈਂ ਖਾ ਲੂ, ਚੱਲ ਮੈਨੂੰ ਭੁੱਖ ਵਾਹਵਾ ਲੱਗੀ।
ਕੱਚਾ ਅਮਨ, ਪੱਕ ਲੈਣ ਦੋ, ਰਾੜ ਲੈਣ ਦੋ ਉਹਨੂੰ ਚੰਗੀ ਤਰ੍ਹਾਂ।
ਹਾਂ,
ਤਵੇ ਨੂੰ ਨਾ ਸੇਕ ਪੂਰਾ ਚਾਹੀਦਾ।
ਹੜਿਆ ਮੈਂ ਬਣਾਉਂਗੀ।
ਅੱਛਾ, ਤੇ ਆਹ ਕਿੰਨੇ ਬਣਾਇਆ?
ਗੋ ਨਹੀਂ ਜਾਣੀ ਕਿ ਇੱਥੇ ਪਾਵਾਂਗੇ, ਉਹਨਾਂ ਵਿਚਾਲੇ ਢੇਰੀ ਲਾ ਦੀ, ਫਿਰ ਉਹਨੂੰ ਕੜਛੀ ਨਾਲ ਐ ਫਲਾਈ।
ਵਿਚਾਲੇ ਢੇਰੀ ਲੱਗ ਜਾਏਗੀ।
ਇੰਨੀ ਜੱਦੋ ਜਹਿਦ ਤੋਂ ਬਾਅਦ ਆ ਲਾਸਟ ਜਿਹੜਾ ਚਿਲਾ ਚਿਲਾ ਲੱਗਾ, ਚਿਲਾ ਬਣਿਆ। ਬਾਕੀ ਸਾਰਾ ਤਾਂ ਭੋਰ ਚੋਰੀ ਇਕੱਠਾ ਕੀਤਾ ਪਿਆ ਸੀ, ਮਸਾ ਹੀ ਬਣਿਆ।
ਤੇਰੀ ਉਹ ਕਿਹਾ ਅਸੀਂ ਕਿਹਾ ਮਿਹਨਤ ਨਾ ਕਰਨੀ ਪਵੇ ਮੂੰਹ ਨੂੰ ਵੀ ਚੱਬਣਾ ਬਾਹਲਾ ਨਾ ਪਵੇ, ਤੋੜਦਾ ਨਾ ਪਵੇ।
ਹਾਂ, ਤਾਂ ਕਰਕੇ ਟੋਟਿਆ ਜੀ ਬਣਾਇਆ।
ਭੋਰ ਚੋਰੀ ਕੀਤੀ।